ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ ਹੋਵੇ ਜੀ, ਮੁਬਾਰਕਾਂ ਹੋਵੇ ਜੀ। ਸ਼ਿਵ ਸ਼ੰਕਰ ਭੋਲੇਨਾਥ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਾਰਿਆਂ ਦੇ ਘਰਾਂ ਖੁਸ਼ੀਆਂ ਵਰਤਾਵੇ। ਸੋ ਸ਼ਿਵਰਾਤਰੀ ਸਪੈਸ਼ਲ ਅੱਜ ਬਣਾਈ ਹੈ ਜੀ ਆਪਾਂ ਨੇ ਖੀਰ, ਜਿਹੜੀ ਕਿ ਜ਼ਿਆਦਾਤਰ ਲੰਗਰਾਂ ਦੇ ਵਿੱਚ ਬਣਾਈ ਜਾਂਦੀ ਹੈ ਜੀ। ਠੀਕ ਹੈ ਜੀ। ਸੋ ਕਿਸ ਤਰੀਕੇ ਨਾਲ ਖੀਰ ਬਣਾਈ ਆ, ਉਹ ਤੁਹਾਨੂੰ ਦੱਸਦੇ ਆ ਵੀਡੀਓ 'ਚ। ਤੁਸੀਂ ਖੀਰ ਦਾ ਕਲਰ ਦੇਖੋ ਜੀ, ਕਿੰਨਾ ਵਧੀਆ ਕਲਰ ਆਇਆ ਖੀਰ ਦਾ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਖੀਰ ਬਣਾਈ ਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ ਜੀ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਮਹਾ ਸ਼ਿਵਰਾਤਰੀ ਸਪੈਸ਼ਲ ਖੀਰ ਆ ਜਿਹੜੀ ਆਪਾਂ ਉਹ ਬਣਾ ਕੇ ਦਿਖਾਵਾਂਗੇ। ਠੀਕ ਹੈ ਜੀ, ਹਲਵਾਈ ਸਟਾਈਲ। ਸੋ ਜਿਹੜਾ ਜਿਹੜਾ ਮੈਂ ਸਮਾਨ ਲਿਆ, ਜਿਹੜੇ ਤਰੀਕੇ ਨਾਲ ਬਣਾਈ, ਅੱਗੇ ਵੀਡੀਓ 'ਚ ਦੱਸਦੇ ਆ। ਤੇ ਆਜੋ ਫਿਰ ਰੈਸਪੀ ਕਰਦੇ ਆ ਸਟਾਰਟ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ cooking ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਆਜੋ ਫਿਰ ਤੁਹਾਨੂੰ ਖੀਰ ਆ ਜਿਹੜੀ ਉਹ ਬਣਾ ਕੇ ਦਿਖਾਉਂਦੇ ਆ। ਤੇ ਲਓ ਜੀ, ਖੀਰ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੇ ਆ ਸਭ ਤੋਂ ਪਹਿਲਾਂ ਚੌਲ। ਆ ਦੇਖੋ ਜੀ, ਇੱਕ ਛੋਟੀ ਕੌਲੀ ਆਪਾਂ ਨੇ ਚੌਲਾਂ ਦੀ ਲੈ ਲਈ ਆ। ਆ ਲਓ ਜੀ, ਠੀਕ ਹੈ ਜੀ। ਤੇ ਇਹਨੂੰ ਆਪਾਂ ਨੇ ਬੜੇ ਬਰਤਨ ਦੇ ਵਿੱਚ ਟਰਾਂਸਫਰ ਕਰ ਲੈਣਾ, ਕਿਉਂਕਿ ਚੌਲ ਆ ਜਿਹੜੇ ਆਪਾਂ ਨੇ ਤਿੰਨ ਤੋਂ ਚਾਰ ਪਾਣੀਆਂ 'ਚ ਧੋਣੇ ਆ। ਤੇ ਖੀਰ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੇ ਆ ਜੀ ਦੇਸੀ ਚੌਲ, ਜਿਹੜੇ ਕਿ ਆਪਾਂ ਨੂੰ ਤੀਹ ਚਾਲੀ ਰੁਪਏ ਕਿਲੋ ਮਿਲ ਜਾਂਦੇ ਆ। ਠੀਕ ਹੈ ਜੀ। ਇਹ ਕੱਚਾ ਚੌਲ ਹੁੰਦਾ ਏ ਤੇ ਇਹ ਚੌਲਾਂ ਦੀ ਖੀਰ ਆ ਜਿਹੜੀ ਜ਼ਿਆਦਾ ਵਧੀਆ ਬਣਦੀ ਆ। ਤੇ ਜਾਂ ਫਿਰ ਤੁਸੀਂ ਚੌਲਾਂ ਦੀ ਕਣੀ ਵੀ ਲੈ ਸਕਦੇ ਹੋ, ਤੇ ਕਣੀ ਵੀ ਜਿਹੜੀ ਤੁਸੀਂ ਦੇਸੀ ਚੌਲਾਂ ਦੀ ਲੈਣੀ ਆ, ਯਾਨੀ ਖੀਰ ਦੇ ਵਿੱਚ ਕਦੇ ਵੀ ਬਾਸਮਤੀ ਚੌਲ ਨਹੀਂ ਤੁਸੀਂ ਵਰਤਣਾ। ਤੇ ਲਓ ਜੀ, ਹੁਣ ਇਹ ਚੌਲਾਂ ਨੂੰ ਆਪਾਂ ਤਿੰਨ ਤੋਂ ਚਾਰ ਪਾਣੀਆਂ 'ਚ ਇਹਨੂੰ ਧੋ ਕੇ ਵੀਹ ਪੱਚੀ ਮਿੰਟ ਵਾਸਤੇ ਭਿਓ ਕੇ ਰੱਖ ਦੂੰਗੇ। ਤੇ ਚੌਲ ਆਪਾਂ ਨੇ ਧੋ ਲਏ ਆ ਜੀ ਤਿੰਨ ਤੋਂ ਚਾਰ ਪਾਣੀਆਂ 'ਚ, ਤੇ ਹੁਣ ਆਪਾਂ ਨੇ ਇਹਨਾਂ ਨੂੰ ਇਦਾਂ ਹੀ ਭਿਓ ਕੇ ਰੱਖ ਦੇਣਾ ਤਕਰੀਬਨ ਵੀਹ ਤੋਂ ਪੱਚੀ ਮਿੰਟ ਵਾਸਤੇ। ਤੇ ਉਸ ਤੋਂ ਬਾਅਦ ਫਿਰ ਆਪਾਂ ਖੀਰ ਬਣਾਉਣੀ ਸਟਾਰਟ ਕਰਾਂਗੇ। ਤੇ ਆਪਣੇ ਕੋਲ ਖੀਰ ਬਣਾਉਣ ਵਾਸਤੇ ਜਿਹੜਾ ਸਮਾਨ ਹੈਗਾ, ਥੋੜ੍ਹੇ ਜਿਹੇ ਆਪਾਂ ਨੇ ਪਿਸਤੇ ਕੱਟ ਲਏ, ਠੀਕ ਹੈ ਜੀ। ਕਿਸ਼ਮਿਸ਼ ਹੈਗੀ ਆਪਣੇ ਕੋਲ, ਦਾਖਾਂ ਜਾਣੀ, ਥੋੜ੍ਹੇ ਜਿਹੇ ਆਪਾਂ ਨੇ ਬਦਾਮ ਕੱਟ ਲਏ, ਤੇ ਨਾਰੀਅਲ ਦਾ ਬੁਰਾਦਾ ਏ, ਤੇ ਥੋੜ੍ਹੀ ਜਿਹੀ ਹੈਗੀ ਆਪਣੇ ਕੋਲ ਫਰੈਸ਼ ਕੁੱਟੀ ਹੋਈ ਇਲਾਇਚੀ ਦੇ ਬੀਜ। ਤੇ ਚੌਲਾਂ ਨੂੰ ਭਿਓਇਆਂ ਨੂੰ ਵੀਹ ਤੋਂ ਪੱਚੀ ਮਿੰਟ ਹੋ ਗਏ ਆ ਜੀ। ਤੇ ਹੁਣ ਖੀਰ ਬਣਾਉਣੀ ਆਪਾਂ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਲੈਣੀ ਆਪਾਂ ਨੇ ਇੱਕ ਲੋਹੇ ਦੀ ਕੜਾਹੀ, ਤੇ ਲੰਗਰਾਂ ਵਿੱਚ ਜਿਹੜੀ ਖੀਰ ਬਣਦੀ ਹੈ ਜ਼ਿਆਦਾਤਰ ਲੋਹੇ ਦੇ ਬਰਤਨਾਂ ਦੇ ਵਿੱਚ ਬਣਦੀ ਹੈ ਜੀ। ਤੇ ਆਪਾਂ ਘਰੇ ਵੀ ਅੱਜ ਤੁਹਾਨੂੰ ਹਲਵਾਈ ਸਟਾਈਲ ਜਿਹੜੀ ਖੀਰ ਉਹ ਬਿਲਕੁਲ ਪਰਫੈਕਟ ਤਰੀਕੇ ਨਾਲ ਬਣਾ ਕੇ ਦਿਖਾਉਂਗੇ। ਤੇ ਲਓ ਜੀ, ਸਭ ਤੋਂ ਪਹਿਲਾਂ ਇੱਕ ਲੋਹੇ ਦੀ ਕੜਾਹੀ ਆਪਾਂ ਨੇ ਲੈ ਲੈਣੀ ਆ, ਤੇ ਕੜਾਹੀ ਦੇ ਵਿੱਚ ਪਾਉਣਾ ਆਪਾਂ ਨੇ ਥੋੜ੍ਹਾ ਜਿਹਾ ਪਾਣੀ।
ਤਾਂ ਜੋ ਕੜਾਹੀ ਦਾ ਥੱਲਾ ਜਿਹੜਾ ਚੰਗੀ ਤਰ੍ਹਾਂ ਹੋ ਜਾਵੇ ਗਰਮ, ਕਿਉਂਕਿ ਜਦੋਂ ਕੜਾਹੀ ਦਾ ਥੱਲਾ ਗਰਮ ਹੋ ਜਾਂਦਾ ਨਾ, ਫਿਰ ਜਦੋਂ ਆਪਾਂ ਬਾਅਦ ਦੇ ਵਿੱਚ ਇਹਦੇ ਵਿੱਚ ਦੁੱਧ ਪਾਉਂਦੇ ਹਾਂ ਤਾਂ ਦੁੱਧ ਆ ਜਿਹੜਾ ਉਹ ਥੱਲੇ ਨਹੀਂ ਲੱਗਦਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਗਰਮ ਕਰਾਂਗੇ ਚੰਗੀ ਤਰ੍ਹਾਂ। ਤੇ ਜਦੋਂ ਥੱਲਾ ਚੰਗੀ ਤਰ੍ਹਾਂ ਗਰਮ ਹੋ ਗਿਆ, ਠੀਕ ਹੈ ਜੀ, ਪਾਣੀ ਨੂੰ ਉਬਾਲੀ ਆ ਗਈ, ਫਿਰ ਆਪਾਂ ਨੇ ਪਾ ਦੇਣਾ ਇਹਦੇ ਵਿੱਚ ਦੁੱਧ। ਦੁੱਧ ਪਾ ਰਹੇ ਹਾਂ ਜੀ ਆਪਾਂ ਫੁੱਲ ਫੈਟ। ਇੱਕ ਕਿੱਲੋ ਦੁੱਧ ਦੀ ਆਪਾਂ ਖੀਰ ਬਣਾ ਰਹੇ ਹਾਂ ਜੀ। ਤੇ ਲਓ ਜੀ, ਇੱਕ ਕਿੱਲੋ ਦੁੱਧ ਆ ਜਿਹੜਾ ਆਪਾਂ ਨੇ ਕੜਾਹੀ ਦੇ ਵਿੱਚ ਐਡ ਕਰ ਲੈਣਾ ਹੈ। ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਹਿਲਾਈ ਜਾਵਾਂਗੇ ਜਦੋਂ ਤੱਕ ਕਿ ਦੁੱਧ ਨੂੰ ਉਬਾਲੀ ਨਹੀਂ ਆ ਜਾਂਦੀ। ਤੇ ਦੁੱਧ ਨੂੰ ਉਬਾਲੀ ਆ ਚੁੱਕੀ ਹੈ ਜੀ। ਤੇ ਇਸ ਟਾਈਮ ਤੇ ਹੁਣ ਆਪਾਂ ਨੇ ਕਿਆ ਕਰਨਾ, ਜਿਹੜੇ ਆਪਾਂ ਨੇ ਚੌਲ ਭਿਓ ਕੇ ਰੱਖੇ ਤੇ ਉਹ ਆਪਾਂ ਇਹਦੇ ਵਿੱਚ ਐਡ ਆ ਜਿਹੜੇ ਕਰ ਦੂੰਗੇ, ਤੇ ਚੌਲਾਂ ਦਾ ਪਾਣੀ ਆਪਾਂ ਨੇ ਬਾਹਰ ਕੱਢ ਦੇਣਾ। ਤੇ ਲਓ ਜੀ, ਚੌਲ ਆਪਾਂ ਹੁਣ ਕੜਾਹੀ ਦੇ ਵਿੱਚ ਕਰਦੇ ਹਾਂ ਦੁੱਧ ਦੇ ਵਿੱਚ ਐਡ। ਤੇ ਦੁੱਧ ਦੇ ਵਿੱਚ ਚੌਲ ਐਡ ਕਰਨ ਤੋਂ ਬਾਅਦ ਆਪਾਂ ਨੇ ਇਹਨੂੰ, ਠੀਕ ਆ ਜੀ, ਉਦੋਂ ਤੱਕ ਹਿਲਾਉਣਾ ਜਦੋਂ ਤੱਕ ਕਿ ਚੌਲ ਆ ਜਿਹੜੇ ਉੱਪਰ ਨਹੀਂ ਆ ਜਾਂਦੇ, ਕਿਉਂਕਿ ਜਦੋਂ ਆਪਾਂ ਦੁੱਧ ਦੇ ਵਿੱਚ ਚੌਲ ਪਾਉਂਦੇ ਆ ਨਾ, ਚੌਲ ਭਾਰੀ ਹੁੰਦੇ ਆ, ਉਹ ਥੱਲੇ ਬੈਠ ਜਾਂਦੇ ਆ ਤੇ ਖੀਰ ਆ ਜਿਹੜੀ ਥੱਲੇ ਲੱਗਣੇ ਦਾ ਖਤਰਾ ਹੁੰਦਾ। ਇਸ ਕਰਕੇ ਆਪਾਂ ਨੇ ਹੁਣ ਇਹਨੂੰ ਲਗਾਤਾਰ ਹਿਲਾਉਣਾ ਜਦੋਂ ਤੱਕ ਕਿ ਦੁਬਾਰਾ ਤੋਂ ਉਬਾਲੀ ਨਹੀਂ ਆ ਜਾਂਦੀ ਤੇ ਨਾਲੇ ਚੌਲ ਆ ਜਿਹੜੇ ਅੱਧੇ ਤੋਂ ਜ਼ਿਆਦਾ ਪੱਕ ਨਹੀਂ ਜਾਂਦੇ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਕੇਸਰ, ਠੀਕ ਹੈ ਜੀ, ਕਲਰ ਵਾਸਤੇ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਕੇਸਰ ਐਡ ਕਰ ਦਿੰਦੇ ਹਾਂ। ਤੇ ਹੁਣ ਇਹਨੂੰ ਲਗਾਤਾਰ ਹਿਲਾਉਂਦੇ ਰਹੋਗੇ ਤੇ ਦਸ ਤੋਂ ਬਾਰਾਂ ਮਿੰਟ 'ਚ ਚੌਲ ਆ ਜਿਹੜੇ ਅੱਧੇ ਕੁ ਉਹ ਪੱਕ ਜੂਗੇ। ਤੇ ਲਓ ਜੀ, ਖੀਰ ਪੱਕਦੀ ਨੂੰ ਦਸ ਤੋਂ ਬਾਰਾਂ ਮਿੰਟ ਜਿਹੜੇ ਹੋ ਚੁੱਕੇ ਆ ਜੀ। ਆਹ ਦੇਖੋ, ਚੌਲ ਆ ਜਿਹੜੇ ਆਪਣੇ ਉਹ ਪੱਕ ਚੁੱਕੇ ਆ, ਬਿਲਕੁਲ ਚੌਲ ਆ ਜਿਹੜੇ ਗਲ ਚੁੱਕੇ ਆ। ਤੇ ਇਸ ਟਾਈਮ ਤੇ ਹੁਣ ਆਪਾਂ ਕਿਆ ਕਰੂੰਗੇ, ਇਹਦੇ 'ਚ ਐਡ ਕਰ ਦੂੰਗੇ ਥੋੜ੍ਹੇ ਜਿਹੇ ਡਰਾਈ ਫਰੂਟ, ਜਿਵੇਂ ਕਿ ਦਾਖਾਂ ਹੋ ਗਈਆਂ ਤੇ ਥੋੜ੍ਹੇ ਜਿਹੇ ਬਦਾਮ ਹੋ ਗਏ ਤੇ ਥੋੜ੍ਹੇ ਜਿਹੇ ਪਿਸਤੇ ਪਾ ਲੂੰਗੇ ਤੇ ਦੋ ਤਿੰਨ ਚਮਚ ਪਾ ਦੂੰਗੇ ਆਪਾਂ ਕੋਕੋਨਟ ਪਾਊਡਰ, ਯਾਨੀ ਨਾਰੀਅਲ ਦਾ ਬੁਰਾਦਾ। ਤੇ ਲਓ ਜੀ, ਤੇ ਚਾਰ ਤੋਂ ਪੰਜ ਮਿੰਟ ਆਪਾਂ ਇਹਨੂੰ ਹੋਰ ਪਕਾਉਂਗੇ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਖੰਡ। ਤੁਸੀਂ ਸ਼ੱਕਰ ਵੀ ਪਾ ਸਕਦੇ ਹੋ ਤੇ ਮੈਂ ਪਾ ਰਿਹਾ ਜੀ ਇੱਕ ਛੋਟੀ ਕੌਲੀ। ਤੇ ਤੁਸੀਂ ਇਹ ਜਿਹੜਾ ਮਿੱਠਾ ਦੇਖ ਕੇ ਪਾ ਲਿਓ, ਯਾਨੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਮਿੱਠਾ ਜਿਹੜਾ ਉਹ ਪਾ ਸਕਦੇ ਹੋ। ਜਿੰਨਾ ਕੁ ਤੁਹਾਨੂੰ ਮਿੱਠਾ ਜ਼ਿਆਦਾ ਪਸੰਦ ਹੈ ਤੁਸੀਂ ਜ਼ਿਆਦਾ ਪਾ ਲਿਓ ਤੇ ਜਿੰਨਾ ਕੁ ਮਿੱਠਾ ਤੁਹਾਨੂੰ ਘੱਟ ਪਸੰਦ ਹੈ ਤੁਸੀਂ ਘੱਟ ਪਾ ਲਿਓ ਜੀ। ਤੇ ਲਓ ਜੀ, ਇਹਨੂੰ ਆਪਾਂ ਹੁਣ ਪਕਾਵਾਂਗੇ, ਦੋ ਤੋਂ ਤਿੰਨ ਮਿੰਟ ਹੋਰ ਪਕਾ ਲਾਂਗੇ ਖੰਡ ਪਾ ਕੇ। ਤੇ ਲਓ ਜੀ, ਦੋ ਤੋਂ ਤਿੰਨ ਮਿੰਟ ਬਾਅਦ ਜੇ ਤੁਸੀਂ ਇਹ ਖੀਰ ਜ਼ਿਆਦਾ ਗਾੜ੍ਹੀ ਕਰਨੀ ਆ ਤਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਪੰਜ ਸੱਤ ਮਿੰਟ ਹੋਰ ਪਕਾਓ ਤਾਂ ਖੀਰ ਆ ਜਿਹੜੀ ਆਪਣੇ ਆਪ ਗਾੜ੍ਹੀ ਹੋ ਜੂਗੀ, ਠੀਕ ਹੈ ਜੀ।
ਤੇ ਜੇ ਤੁਹਾਨੂੰ ਖੀਰ ਛੇਤੀ ਗਾੜ੍ਹੀ ਕਰਨੀ ਆ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਕਸਟਰਡ ਪਾਊਡਰ ਜਿਹੜਾ ਉਹ ਪਾ ਸਕਦੇ ਹੋ, ਇੱਕ ਤੋਂ ਦੋ ਚਮਚ। ਇਹਦੇ ਨਾਲ ਇੱਕ ਤਾਂ ਖੀਰ ਦਾ ਫਲੇਵਰ ਆ ਜਿਹੜਾ ਵਧੀਆ ਹੋ ਜਾਂਦਾ ਏ ਤੇ ਇੱਕ ਖੀਰ ਗਾੜ੍ਹੀ ਹੋ ਜਾਂਦੀ ਆ। ਤੇ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਜੇ ਤੁਹਾਨੂੰ ਮੰਨ ਲਓ ਕਸਟਰਡ ਨਹੀਂ ਵਧੀਆ ਲੱਗਦਾ ਤਾਂ ਤੁਸੀਂ ਇਹ ਖੀਰ ਨੂੰ ਪੰਜ ਸੱਤ ਮਿੰਟ ਐਕਸਟਰਾ ਪਕਾਓ ਤੇ ਖੀਰ ਆ ਜਿਹੜੀ ਆਪਣੇ ਆਪ ਆ ਉਹ ਗਾੜ੍ਹੀ ਹੋ ਜੂਗੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਜਾਂ ਤੁਸੀਂ ਇਹਨੂੰ ਦੁੱਧ ਦੇ ਵਿੱਚ ਘੋਲ ਲਿਓ, ਗਰਮ ਦੁੱਧ ਦੇ ਵਿੱਚ, ਜਾਂ ਤੁਸੀਂ ਪਾਣੀ ਦੇ ਵਿੱਚ ਘੋਲ ਲਿਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਘੋਲ ਲੈਂਦੇ ਹਾਂ। ਤੇ ਇੱਕ ਗੱਲ ਦਾ ਖਿਆਲ ਤੁਸੀਂ ਰੱਖਣਾ, ਜਦੋਂ ਵੀ ਤੁਸੀਂ ਖੀਰ ਦੇ ਵਿੱਚ ਕਸਟਰਡ ਪਾਉਣਾ ਏ, ਠੀਕ ਹੈ ਜੀ, ਉਸ ਟਾਈਮ ਤੇ ਖੁਰਚਣਾ ਜਿਹੜਾ ਪਲਟਾ ਹੁੰਦਾ ਤੁਸੀਂ ਲਗਾਤਾਰ ਮਾਰਨਾ ਏ, ਠੀਕ ਹੈ ਜੀ, ਇਸ ਤਰੀਕੇ ਨਾਲ। ਕਿਉਂਕਿ ਜੇ ਤੁਸੀਂ ਖੁਰਚਣਾ ਮਾਰਨਾ ਛੱਡਤਾ ਨਾ, ਕਿਉਂਕਿ ਖੀਰ ਹੋ ਜਾਂਦੀ ਆ ਗਾੜ੍ਹੀ ਇੱਕ ਲੱਗਦਾ ਤੇ ਇਹਦੇ ਵਿੱਚ ਗੁਠਲੀਆਂ ਬਣ ਜੂਗੀਆਂ, ਠੀਕ ਹੈ ਜੀ। ਤੇ ਇਹਨੂੰ ਤੁਸੀਂ ਲਗਾਤਾਰ ਮਾਰਨਾ ਹੈ। ਤੇ ਕਸਟਰਡ ਪਾਉਣ ਤੋਂ ਬਾਅਦ ਇੱਕ ਦੋ ਮਿੰਟ ਖੀਰ ਆ ਜਿਹੜੀ ਤੁਸੀਂ ਪਕਾਉਣੀ ਆ, ਠੀਕ ਹੈ ਜੀ, ਜ਼ਿਆਦਾ ਦੇਰ ਖੀਰ ਨਹੀਂ ਪਕਾਉਣੀ। ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਥੋੜ੍ਹੀ ਜਿਹੀ ਫਰੈਸ਼ ਕੁੱਟੀ ਹੋਈ ਇਲਾਇਚੀ ਦੇ ਬੀਜ ਹਰੀ ਦੇ। ਤੇ ਲਓ ਜੀ, ਹੁਣ ਉਹਨੂੰ ਆਪਾਂ ਦੋ ਕੁ ਮਿੰਟ ਪਕਾ ਲੈਂਦੇ ਆ। ਤੇ ਖੀਰ ਆ ਜਿਹੜੀ ਆਪਣੀ ਪੱਕ ਚੁੱਕੀ ਆ ਜੀ, ਜਿਹੜੀ ਖੀਰ ਬਣ ਕੇ ਰੈਡੀ ਆ। ਤੇ ਹੁਣ ਆਪਾਂ ਇਹਨੂੰ ਦੋ ਕੁ ਮਿੰਟ ਦੀ ਰੈਸਟ ਦੇ ਕੇ ਉਸ ਤੋਂ ਬਾਅਦ ਕਰਦੇ ਹਾਂ ਸਰਵ। ਸੋ ਵੀਡੀਓ ਵਧੀਆ ਲੱਗੀ ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰ ਦਿਓ ਜੀ, ਤੇ ਨਾਲੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਓ। ਤੇ ਲਓ ਜੀ, ਇਹਨੂੰ ਕਰਦੇ ਹਾਂ ਆਪਾਂ ਥੋੜ੍ਹੀ ਜਿਹੀ ਠੰਡੀ, ਉਸ ਤੋਂ ਬਾਅਦ ਕਰਦੇ ਹਾਂ ਸਰਵ।
ਤੇ ਲਓ ਜੀ, ਖੀਰ ਆ ਜਿਹੜੀ ਆਪਾਂ ਨੇ ਸਰਵ ਕਰ ਲਈ ਆ ਜੀ। ਤੁਸੀਂ ਕਲਰ ਦੇਖੋ ਜੀ ਖੀਰ ਦਾ ਕਿੰਨਾ ਵਧੀਆ ਆਇਆ। ਉੱਪਰ ਪਾ ਲਏ ਆਪਾਂ ਨੇ ਪਿਸਤੇ ਤੇ ਬਦਾਮ, ਠੀਕ ਹੈ ਜੀ। ਸੋ ਤੁਸੀਂ ਵੀ ਇਸ ਮਹਾਸ਼ਿਵਰਾਤਰੀ ਖੀਰ ਬਣਾਓ, ਠੀਕ ਹੈ ਜੀ, ਖਾਓ ਤੇ ਨਜ਼ਾਰੇ ਲਓ। ਸੋ ਵੀਡੀਓ ਵਧੀਆ ਲੱਗੀ ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਇਦਾਂ ਦੀ cooking ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਮਿਲਦੇ ਆ ਜੀ ਹੁਣ ਫਿਰ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।